ਵੱਡਾ ਨੁਕਸਾਨ ਪਰਿਵਾਰਾਂ ਦਾ ਹੋਇਆ ਤੇ ਇਸ ਨਗਰ ਦਾ ਹੋਇਆ ਆ ਜਿਹੜੀ ਨਸ਼ਾ ਹੈ ਜਰੇਲੀ ਸ਼ਰਾਬ ਹੈ ਆ ਇੱਕ ਐਜੀ ਵਧ ਰਹੀ ਹੈ ਪੰਜਾਬ 'ਚ ਜਿਨੇ ਬੜੀਆਂ ਮੌਤਾਂ ਲੈਂਦੀਆਂ ਤੋ ਐਸ ਕਰਕੇ ਦੇਖੋ ਐਸ ਮੌਕੇ ਮੈਂ ਆਈ ਕਹਿਣਾ ਚਾਹਣਾ ਹੈ ਕਿ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਂ ਬਿਆਨ ਸੁਣਿਆ ਇਹਨਾਂ ਦੇ ਇੱਕ ਮੰਤਰੀ ਦਾ ਕਿਹਦਾ ਕਿ ਸਾਡੀ ਜ਼ਿੰਮਵਾਰੀ ਨਹੀਂ ਕਿਉਂਕਿ ਆ ਠੇਕੇ ਤੁਣ ਲੇਤੀ ਬੜਾ ਇਮੇਚੁਰ ਬੇਬੁਨਿਆਦ ਬਿਆਨ ਹੈ ਜ਼ਿੰਮਵਾਰੀ ਸਰਕਾਰ ਦੀ ਹੈ ਜਾਲੀ ਨਸ਼ਾ ਚੋਰੀਆਂ ਡਕੈਤੀਆਂ ਜਾਂ ਜਾਲੀ ਸ਼ਰਾਬ ਫੜਨ ਦਾ ਕੰਮ ਸਰਕਾਰ ਦਾ ਜਿਹੜਾ ਇੱਥੋਂ ਦਾ ਐਸਐਚਓ ਹੈ ਕਿਉਂਕਿ ਸਭ ਤੋਂ ਪਹਿਲੇ ਐਸਐਚਓ ਸਸਪੈਂਡ ਹੋਣਾ ਚਾਹੀਦਾ ਹੈ ਡੀਐਸਪੀ ਦੀ ਜੁੰਵਰੀ ਲੱਗਣੀ ਚਾਹੀਦੀ ਹੈ ਤੇ ਮੈਂ ਚਾਹੁੰਦਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ ਮੈਨੂੰ ਜਿਹੜਾ ਲੱਗ ਰਿਹਾ ਸ਼ੰਕਾ ਆ ਰਹੀ ਹੈ ਕਿ ਆ ਲਕੋਨ ਦੀ ਚੀਜ਼ ਲੱਗ ਰਹੀ ਹੈ ਦੇਖੋ ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਏ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ ਸੋ ਦੈਟ ਅਸੀਂ ਵੀ ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਕੁਆਰੀ ਨਾਲ ਕੋ ਜੱਜ ਭੈਂਦਾ ਹੈ ਜਿਹੜਾ ਦੇਖਦਾ ਕਿ ਹੋਇਆ ਕੀ ਹੈ ਆ ਪਹਿਲੀ ਵਾਰ ਨਹੀਂ ਬਹੁਤ ਵਾਰ ਸਰਕਾਰ ਜੁਡੀਸ਼ੀਅਲ ਮੁਕਰੀ ਕਰਾਉਦੀ ਹੈ ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਦੂਜੀ ਜਿਹੜੇ ਗਰੀਬ ਜਿਹੜੇ ਪਰਿਵਾਰ ਹੈ ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ ਦੇਖੋ ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਖਰਾਬ ਹੋ ਗਿਆ ਮੈਂ ਦੇਖਿਆ ਛੋਟੇ ਛੋਟੇ ਬੱਚੇ ਹੈ ਤੇ ਨਾਲੇ ਜਿਹੜੇ ਜੋਗ ਬੱਚੇ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਐਡੀ ਵੱਡੀ ਚੀਜ਼ ਦਾ ਨੌਕਰੀ ਕਈ ਬਾਹਰ ਆਪਾਂ ਨੌਕਰੀ ਦਿੰਨੀ ਹੁਣ ਇਹ ਨਹੀਂ ਨੌਕਰੀ ਸਰਕਾਰੀ ਇਹਦੇ ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਕੋਈ ਸਿਆਸਤ ਨਹੀਂ ਚਾਹੁੰਦਾ ਨਾ ਕਰਨੀ ਚਾਹੀਦੀ ਹੈ ਆਪਾਂ ਤਾਂ ਦੁੱਖ ਸਾਂਝੇ ਨੋਗੇ ਆਪਾਂ ਸਾਰੇ ਪ੍ਰੈਸ਼ਰ ਪਾਈਏ ਤੁਸੀਂ ਪਾਓ ਅਸੀਂ ਵੀ ਲੱਗਦੇ ਆ ਕਿ ਜੇ ਇਨਸਾਫ ਮਿਲ ਜੇ ਨਾ ਬੱਚਿਆਂ ਨੂੰ ਇਹਨਾਂ ਪਰਿਵਾਰਾਂ ਨੂੰ ਬੱਚਿਆਂ ਨੂੰ ਘਟ ਤੋਂ ਕਾਟ ਇਹਨਾਂ ਦਾ ਆਪਾਂ ਤੁਸੀਂ ਦੁੱਖ ਵਿੱਚ ਆਪਾਂ ਦੁੱਖ ਘਟਾਤਾ ਸਕਦੇ ਨਹੀਂ ਕਿ ਜਿਹੜੇ ਪਰਿਵਾਰ ਦੇ ਦੁੱਖ ਉਹਨੂੰ ਹੀ ਪਤਾ ਹੁੰਦਾ ਜਿਹਦੇ ਪਰਿਵਾਰ ਤੇ ਵਿੱਚ ਹਾਦਸਾ ਹੋਏ ਹੋਏ ਇਹ ਵਿਚਾਰੇ ਗਰੀਬ ਹੈ ਹੁਣ ਇਹਨਾਂ ਦੀ ਜ਼ਿੰਦਗੀ ਮੈਂ ਦੇਖ ਰਿਹਾ ਹਾਂ ਇਕੱਲੀ ਬੇਟੀ ਤੇ ਬਜ਼ੁਰਗ ਮਾਤਾ ਪਿਤਾ ਸੱਤ ਸੋ ਰਹੇ ਹੈ ਇਕੱਲੀ ਰਹਿ ਗਈ ਉਹ ਛੋਟੇ ਬੱਚਾ ਇੱਕ ਹੋਰ ਨੌਜਵਾਨ ਮਿਲ ਰਿਹਾ ਸੋ ਮੈਂ ਅਸੀਂ ਆਪਣੇ ਤਰਫੋਂ ਵੀ ਪੂਰਾ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਉਹ ਇਹਨਾਂ ਲਈ ਜਿਹੜੀ ਮੁਆਵਜ਼ਾ ਵਧਾਉਣ ਤੇ ਨਾਲੇ ਜਿਹੜੇ ਦੋਸ਼ੀ ਹੈ ਇੱਕ ਤਾਂ ਇੱਕ ਸਾਈਜ਼ ਵਾਲੇ ਇਹ ਇੱਕ ਸਾਈਜ਼ ਡਿਪਾਰਟਮੈਂਟ ਹੈ। ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਲੀ ਸ਼ਰਾਬ ਤਾਂ ਨਹੀਂ ਵੇਚਦਾ ਕੋਈ ਕਰਦਾ ਹੈ ਜਾਂ ਕੁਝ ਕਰਦਾ ਹੈ। ਨਿਲਾਇਕੀ ਉਹਨਾਂ ਦੀ ਹੈ ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਆ। ਇਸ ਤੋਂ ਦੇ ਪੁਲਿਸ ਮੁਲਾਜ਼ਮ ਵੀ ਜਿਨ੍ਹਾਂ ਨੇ ਐਸਐਚਓ ਜੀ ਦੇ ਥੱਲੇ ਇਹ ਸਾਰਾ ਕੁਝ ਹੋਇਆ ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਕਹਿ ਜਾ ਕੋਈ ਹੋਵੇ। ਦੇਖੋ ਜੇ ਜੇ ਡਰ ਚੱਕੇ ਜੇ ਵੇਚਣ ਵਾਲਿਆਂ ਦਾ ਡਰ ਹੀ ਨਹੀਂ ਆਇਆ। ਅੱਜ ਪ੍ਰੋਬਲਮ ਕੀ ਹੈ? ਡਾਰੀ ਚੱਕਿਆ ਗਿਆ ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ ਨਾਲ ਇਥੋਂ ਦਾ ਮੰਤਲ ਦਾ ਐਕਸਾਈਜ਼ ਦਾ ਮਿਨਿਸਟਰੀ ਮੈਨੂੰ ਲੱਗਦਾ ਸ਼ਾਇਦ ਇਥੋਂ ਦੀ ਐਕਸ਼ਨ ਹਲਕੇ ਸੋ ਜੰਵਰੀ ਤੋਂ ਉਹਦੀ ਬੰਦੀ ਹੈ ਸਭ ਤੋਂ ਵੱਡੀ ਕਿਉਂਕਿ ਮਿਨਿਸਟਰ ਇਥੋਂ ਦਾ ਹੈ ਉਹਦੇ ਪਿੰਡ ਵਿੱਚ ਉਹਦੇ ਘਰ ਵਿੱਚ ਜਾਲੀ ਸ਼ਰਾਬ ਵਿਕੇ ਆਹ ਤੱਕ ਤੇ ਬਰਦਾਸ਼ਤ ਹੋ ਨਹੀਂ ਸਕਦਾ ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਆ ਭਾਵੇਂ ਪੁਲਿਸ ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ ਤੇ ਸਰਕਾਰ ਇਸ ਪਰਿਵਾਰ ਨੂੰ ਜਿਹਨੇ ਪਰਿਵਾਰ ਹੈ ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਐ ਲੱਖ 2 ਲੱਖ ਦੇ ਕੇ ਆ ਤਾਂ ਗੱਲ ਨਾ ਜਾਣ ਕੇ ਜਿਵੇਂ जखम ਤੇ ਨਮਕ ਛਿੜਨ ਵਾਲੀ ਗੱਲ ਹੈ ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ ਕਿਤੇ 30 ਲੱਖ ਦਿੱਤਾ ਕਿ 40 ਕੋਈ ਇਹਨਾਂ ਦੇ ਬਚਾਰੇ ਪਰਿਵਾਰ ਦਾ ਘਟ ਤੱਕੜ ਸਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ ਮੈਂ ਫਿਰ ਤੋਂ ਤੁਹਾਡਾ ਸਭ ਦੁੱਖ ਸਾਂਝਾ ਕਰਨਾ ਚਾਹਣਾ सीएम ਦਾ ਦੇਖੋ ਬਹੁਤ ਜਿਲ੍ਹਾ ਜੀ ਇਹ ਫੇਰ ਵੀ ਇੱਥੇ ਕੋਈ ਵੀ ਆ ਕੇ ਗੱਲ ਆਏ ਨੇ ਪਰ ਲੋਕਾਂ ਨੂੰ ਮਿਲ ਨਹੀਂ ਦਿੱਤਾ ਗਿਆ ਕਿਸੇ ਨੂੰ ਮੈਂ ਇੱਕ ਮੇਰੇ ਕੋਲੇ ਹੁਣੀ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ ਇੱਥੇ ਜਸਵੰਤ ਸਿੰਘ ਹੈ ਮੈਨੂੰ ਲੱਗਦਾ ਹੈ ਦੱਸ ਰਹੇ ਸੀ ਕਿ ਇਹਨਾਂ ਨੇ ਕੋਈ ਸੀਐਮ ਆਏ ਸਵਾਲ ਕੀਤਾ ਹੁਣ ਪੁਲਿਸ ਵਾਲੇ ਇਹਨਾਂ ਦੇ ਮਗਰ ਪੈ ਗਏ ਕਿ ਸਵਾਲ ਕਿਉਂ ਕੀਤਾ ਐਂ ਤਾਂ ਆ ਕੋਈ ਡਿਕਟੇਟਰ ਤਾਂ ਨਹੀਂ ਹੈ ਜੇ ਕੋਈ ਦੁੱਖ ਹੈ ਕਿਸੇ ਨੂੰ ਦੁੱਖ ਚ ਕੋਈ ਕਹਿ ਦਿੰਦਾ ਮੁੱਖ ਮੰਤਰੀ ਨੂੰ ਇਹਦਾ ਮਤਲਬ ਨਹੀਂ ਕਿ ਤੁਸੀਂ ਪਰਚਾ ਦੇ ਦਿਓ ਹੁਣ ਇੱਥੇ ਤੋਂ ਇਹਨਾਂ ਨੂੰ ਦਪਾਉਣ ਲੱਗੇ ਹੁਣ ਐਸੇ ਇੱਥੋਂ ਦੇ ਪੁਲਿਸ ਵਾਲੇ ਮੈਨੂੰ ਕਈ ਲੋਕ ਮਿਲੇ ਆ ਜਿਨ੍ਹਾਂ ਨੂੰ ਕਹਿਣ ਲੱਗ ਗਏ ਕਿ ਕਿਹੜਾ ਕਿਹੜਾ ਦੱਸੋ ਬੋਲਿਆ ਸੀ ਕਿਹੜਾ ਕਿਹੜਾ ਖਰਾਬ ਕਰਦਾ ਸੀ ਹੁਣ ਉਹਨਾਂ ਤੇ ਅਸੀਂ ਮਗਰ ਪਾਵਾਂਗੇ। ਕਰਤਾਨੇ ਦੇ ਐਮਐਲਏ ਦੇ ਪਿੰਡ ਦੇ ਬਿਲਕੁਲ ਨਾਲ ਫੈਕਟਰੀ ਸੀ ਜੀ ਉਹ ਜਿਹੜਾ ਐਮਐਲਏ ਆ ਨਾ ਹਾਂਜੀ ਉਹ ਜਿਹੜਾ ਹੈਗਾ ਉੱਥੋਂ ਦਾ ਇੱਕ ਇੱਕ ਜਿਹੜੇ ਕਰਤਾਨੇ ਕਰਤਾਨੇ ਸਰਦਾਰ ਲੋਪਨ ਲੋਪਨ ਬਾਜੀਗੇ ਬਾਜੀਗੇ ਉਹਦੇ ਨਾਲ ਦੇ ਹਲਕੇ ਵਾਲੇ ਤਾਂ ਹੁਣ ਕਹਿੰਦੇ ਸੀ ਉਹ ਦੂਜੇ ਵੀ ਨਸ਼ੇ ਵਾਲੇ ਵੀ ਪਿੰਡ ਦੇ ਨਾਲ ਪਿੰਡ ਹੈ ਜਿੱਥੇ ਫੈਕਟਰੀ ਹੈ। 23 ਪਿੰਡ ਆ ਜੀ ਬਾਦਲ ਸਾਹਿਬ ਜੀ ਤੁਸੀਂ ਤੁਸੀਂ ਦੇਖਿਆ ਹੋਣਾ ਉਹ ਕਾਂਗਰਸ ਦੇ ਐਮਐਲਏ ਪਿਛਲੀ ਵਾਰ ਉਹਨਾਂ ਨੇ ਇੱਕ ਫੈਕਟਿਵ ਫੜੀ ਗਈ ਸੀ ਅ ਅਕਲਾਲਪੁਰ ਤੇ ਕਿਹੜਾ ਸੀ ਨਹੀਂ ਕੰਬੋਜ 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 ਤੇ ਹਰਦੀਾਲ ਕੰਬੋਜ ਤੇ ਆਪ ਨਹੀਂ ਬੈਠੇ ਸੀ ਪਿਛਲੀ ਸਰਕਾਰ ਚ ਇਹਦਾ ਪਤਾ ਨਹੀਂ ਇਹਨਾਂ ਨੂੰ ਸਰ ਆਪ ਲੱਗੂਗਾ ਸਹੀ ਬਣੇ ਤਾਂ ਪਾਪ ਲੱਗੂਗਾ ਹੈਲਥ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ